ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ, ਅੱਜ ਤੁਹਾਡੀ ਕਚਹਿਰੀ ਵਿੱਚ ਮੈਂ ਇੱਕ ਬਹੁਤ ਹੀ ਖਾਸ ਘੋੜੀ ਲੈ ਕੇ ਹਾਜ਼ਰ ਹੋਈ ਹਾਂ। ਇਹ ਘੋੜੀ ਆਪਣੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਘੋੜੀ ਹੈ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਘੋੜੀ।
ਲਟਕੇਂਦੇ ਵਾਲ ਸੋਨੇ ਦੀਆਂ ਲੜੀਆਂ, ਲਟਕੇਂਦੇ ਵਾਲ ਸੋਨੇ ਦੀਆਂ ਲੜੀਆਂ, ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ। ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ। ਇਹਨਾਂ ਅੱਖੀਆਂ 'ਚ ਨਾਮ ਸਰੂਰ ਵੀਰਾ ਵੇ, ਤੇਰੇ ਮੁਖੜੇ ਤੇ, ਤੇਰੇ ਮੁਖੜੇ ਤੇ ਰੱਬ ਦਾ ਨੂਰ ਵੀਰਾ ਵੇ। ਤੂੰ ਨਾ ਸਮਝ ਦਿਲਾਂ ਦਾ ਰਾਹੀ, ਆ ਗਈ ਜਗ ਤੇ ਜੋਤ ਇਲਾਹੀ। ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ। ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ। ਤੇਰੀ ਜੱਗ ਤੋਂ ਨਿਰਾਲੀ ਚਾਲ ਵੀਰਾ ਵੇ, ਤੇਰੀਆਂ ਰਮਜ਼ਾਂ ਤੋਂ, ਤੇਰੀਆਂ ਰਮਜ਼ਾਂ ਤੋਂ ਜੱਗ ਕੁਰਬਾਨ ਵੀਰਾ ਵੇ। ਸਾਥੀ ਬਾਲਾ ਤੇ ਮਰਦਾਨਾ ਵੀਰਾ, ਬਣ ਸ਼ਗਨਾਂ ਦਾ ਗਾਨਾ। ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ। ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ। ਦਿੱਤਾ ਸਤ ਸੰਤੋਖ ਦਾ ਦਾਜ ਵੀਰਾ ਵੇ, ਜਿਹੜੀ ਬੰਨੜੀ ਦਾ, ਜਿਹੜੀ ਬੰਨੜੀ ਦਾ ਤੂੰ ਸਿਰ ਤਾਜ ਵੀਰਾ ਵੇ। ਉਹ ਹੈ ਗਿਆਨ ਧਿਆਨ ਦੀ ਸੀਤਾ, ਮਾਂ ਨੇ ਵਾਰ ਕੇ ਪਾਣੀ ਪੀਤਾ। ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ। ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ। ਤੇਰੀ ਜੱਗ ਵਿੱਚ ਜੈ ਜੈਕਾਰ ਹੋਵੇ, ਸਭ ਲੋਕ, ਸਭ ਲੋਕ ਤੇਰਾ ਪਰਿਵਾਰ ਹੋਵੇ। ਮਾਨਾ ਸੂਰਜ ਚੰਦ ਸਿਤਾਰੇ ਤੇਰੇ ਬਣਨ ਬਰਾਤੀ ਸਾਰੇ। ਨਾਨਕ ਵੀਰਾ ਮੈਂ ਤੈਨੂੰ, ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ। ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ। ਲਟਕੇਂਦੇ ਵਾਲ ਸੋਨੇ ਦੀਆਂ ਲੜੀਆਂ, ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ। ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹੇ।